ਮਿੰਟੂ ਜੀ, ਕੱਲ੍ਹ ਆਪਾਂ ਇੱਕ ਗੱਲਬਾਤ ਕੀਤੀ ਵਿਕੂ ਵਿੱਕੀ ਮਿੱਡੂ ਖੇੜਾ ਕਤਲ ਕੇਸ ਦੇ ਵਿੱਚ, ਉਹਦੇ 'ਚ ਆਪਾਂ ਸ਼ਗਨ ਦਾ ਕੱਲ੍ਹ ਜ਼ਿਕਰ ਕੀਤਾ, ਪਰ ਕਿਤੇ ਨਾ ਕਿਤੇ ਸੂਈ ਬਹੁਤ ਟਾਈਮ ਤੋਂ ਅਟਕਦੀ ਰਹੀ ਕਿ ਕੀ ਸਿੱਧੂ ਮੂਸੇਵਾਲਾ ਵੀ ਇਸ ਕੇਸ ਦੇ ਵਿੱਚ, ਇਸ ਕਾਂਡ ਦੇ ਵਿੱਚ ਸ਼ਾਮਿਲ ਸੀ, ਪਰ ਕਹਿੰਦੇ ਕਿ ਨਹੀਂ, ਉਸ ਸਾਜ਼ਿਸ਼ ਦੇ ਵਿੱਚ ਉਹ ਸਾਜ਼ਿਸ਼ਘਾੜਾ ਨਹੀਂ ਸੀ। ਇਹ ਥੋੜ੍ਹੀ ਗੱਲ ਵੀ ਸਪਸ਼ਟ ਕਰਿਓ।
ਨਹੀਂ, ਦੇਖੋ, ਡਿਟੇਲਡ ਆਰਡਰ ਮੈਂ ਤੁਹਾਨੂੰ ਕਿਹਾ ਸੀਗਾ ਕਿ ਜਦੋਂ ਡਿਟੇਲਡ ਆਰਡਰ ਆਉਂਦਾ ਨਾ, ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਗੁੰਝਲਾਂ ਉਹਦੇ 'ਚ ਖੁੱਲ੍ਹ ਜਾਂਦੀਆਂ ਨੇ।
ਜੀ। ਹੂੰ ਹੂੰ
ਤਾਂ ਅੱਜ ਕੱਲ੍ਹ ਜਗਬਾਣੀ ਦਾ ਹਵਾਲਾ ਮੈਂ ਦਿੱਤਾ ਸੀਗਾ, ਅੱਜ ਟ੍ਰਿਬਿਊਨ 'ਚ ਜੁਪਿੰਦਰਜੀਤ ਦੀ ਖਬਰ ਲੱਗੀ ਹੋਈ ਹੈ, ਉਹਨਾਂ ਨੇ ਵੀ ਸ਼ਾਇਦ ਆਰਡਰ ਪੜ੍ਹਿਆ ਹੋਵੇਗਾ।
ਜੀ। ਹੂੰ
ਤਾਂ ਉਹਨਾਂ ਨੇ ਕਿਹਾ ਕਿ ਦੋ ਥਾਂ ਨਜ਼ਰ ਜ਼ਰੂਰ ਪੈਂਦਾ ਨਾਮ, ਪਰੰਤੂ ਕਿਤੇ ਵੀ ਕਨਸਪੀਰੇਸੀ 'ਚ ਸਿੱਧੂ ਮੂਸੇਵਾਲੇ ਨੂੰ ਨਹੀਂ ਰੱਖਿਆ ਗਿਆ।
ਹੂੰ ਹੂੰ
ਇੱਕ ਥਾਂ ਤੇ ਜ਼ਿਕਰ ਇਹ ਮਿਲਦਾ ਹੈ ਕਿ ਸਿੱਧੂ ਮੂਸੇਵਾਲਾ ਦਾ ਮੈਂ ਸ਼ਾਇਦ ਸੰਗੀਤ ਦਾ ਕੋਈ ਮੈਨੇਜਰ ਵਗੈਰਾ ਕੁਛ ਐਸਾ ਦੱਸਿਆ ਸ਼ਗਨਪ੍ਰੀਤ ਦੇ ਹਵਾਲੇ ਨਾਲ, ਦੂਜੀ ਥਾਂ ਤੇ ਕੋਈ ਹੋਰ ਹੈ, ਪਰ ਕਿਤੇ ਵੀ ਇਹ ਨਹੀਂ ਕਿ ਸਿੱਧੂ ਮੂਸੇਵਾਲੇ ਦੀ ਵਿੱਕੀ ਮਿੱਡੂ ਖੇੜਾ ਮਾਮਲੇ 'ਚ ਡਾਇਰੈਕਟ ਇਨਵੋਲਵਮੈਂਟ ਸੀਗੀ।
ਜੀ। ਹੂੰ ਇਹ ਸਪਸ਼ਟ ਹੋਈ ਗੱਲ।
ਇਹ ਹਾਂਜੀ, ਇਹ ਟ੍ਰਿਬਿਊਨ ਨੇ ਅੱਜ ਕਾਫੀ ਵਿਸਥਾਰ ਨਾਲ, ਕਾਫੀ ਤਫਸੀਲ ਦੇ ਨਾਲ ਖਬਰ ਲਾਈ ਹੈ ਜੀ, ਜੁਪਿੰਦਰ ਨੇ ਲਾਈ ਹੈ।
ਹੂੰ ਜੀ।
ਉਹ ਅਕਸਰ ਐਸੀਆਂ ਸਟੋਰੀਆਂ ਕਰਦੇ ਨੇ, ਬਹੁਤ ਅੱਛੇ ਨੌਜਵਾਨ ਪੱਤਰਕਾਰ ਨੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਇਹ ਹੁਣ ਸਾਫ਼ ਹੈ, ਸਪਸ਼ਟ ਹੈ, ਕਿਉਂਕਿ ਇੱਥੇ ਆ ਕੇ ਪੰਗਾ ਪੈ ਗਿਆ ਸੀਗਾ ਨਾ ਸ਼ੁਰੂ 'ਚ ਹੀ।
ਹੂੰ ਜੀ ਜੀ ਬਿਲਕੁਲ।
ਭਾਵੜਾ ਸਾਹਿਬ ਹੁੰਦੇ ਸਨ ਡੀਜੀਪੀ, ਜਿਸ ਦਿਨ ਇਹ ਮਰਡਰ ਹੋਇਆ, ਮਤਲਬ ਕਿ ਹਿੱਲ ਗਿਆ ਪੰਜਾਬ, ਤਾਂ ਉਹ ਤੋਂ ਕੁਝ ਘੰਟੇ ਬਾਅਦ ਭਾਵੜਾ ਸਾਹਿਬ ਆਉਂਦੇ ਆ ਪ੍ਰੈਸ ਕਾਨਫਰੰਸ ਕਰਨ, ਉਦੋਂ ਡੀਜੀਪੀ ਸਨ।
ਹੂੰ
ਉਹ ਆ ਕੇ ਕਹਿੰਦੇ ਆ ਕਿ ਇਹ ਆਪਸੀ ਮਤਲਬ ਕਿ ਗੈਂਗਸਟਰਵਾਦ ਦਾ ਨਤੀਜਾ ਘਟਨਾ।
ਜੀ।
ਇਹਦੇ ਤੇ ਫਿਰ ਬੜਾ ਤਿੱਖਾ ਪ੍ਰਤੀਕਰਮ ਹੋਇਆ,
ਹੂੰ
ਪਰਿਵਾਰ ਨੇ ਵੀ ਕੀਤਾ, ਆਮ ਪੰਜਾਬੀ ਜਨ ਨੇ ਵੀ ਕੀਤਾ, ਸਮਰਥਕਾਂ ਨੇ ਵੀ ਕੀਤਾ ਸਿੱਧੂ ਮੂਸੇਵਾਲੇ ਦੇ। ਤਾਂ ਉਹਨਾਂ ਨੂੰ ਸਰਕਾਰ ਵੱਲੋਂ ਛੁੱਟੀ ਤੇ ਭੇਜ ਦਿੱਤਾ ਗਿਆ ਸੀਗਾ।
ਹੂੰ
ਜਦੋਂ ਵਾਪਸ ਆਏ ਸੀ ਤਾਂ ਡੀਜੀਪੀ ਉਦੋਂ ਤੱਕ ਕਾਰਜਕਾਰੀ ਇਹ ਸਭ ਸਨ ਆਪਣੇ, ਜਿਹੜੇ ਹੁਣ ਚੱਲ ਰਹੇ ਨੇ, ਗੌਰਵ ਜੀ,
ਜੀ। ਹੂੰ ਬਿਲਕੁਲ, ਜਿਨ੍ਹਾਂ ਦੀ ਆਪਾਂ ਅਕਸਰ ਗੱਲਬਾਤ ਕਰਦੇ ਹਾਂ ਜੀ।
ਇਹ ਜੂਨੀਅਰ ਸੀਗੇ ਉਹਨਾਂ ਦੇ ਮੁਕਾਬਲੇ। ਉਹਨਾਂ ਨੂੰ ਫਿਰ ਜੋ ਪੁਲਿਸ ਹਾਊਸਿੰਗ ਵਾਲਾ ਮਾਮਲਾ ਹੁੰਦਾ, ਇੱਕ ਵੱਖਰੀ ਇਹਨਾਂ ਦੀ ਸ਼ਾਖਾ ਕਹਿ ਲਓ, ਉਹਦੇ ਵਿੱਚ ਭੇਜ ਦਿੱਤਾ ਗਿਆ ਸੀ।
ਹੂੰ ਹੂੰ ਉਹਦੇ 'ਚ ਭੇਜ ਜੀ।
ਉਹਨਾਂ ਨੇ ਚੈਲੰਜ ਵੀ ਕੀਤਾ ਸੀਗਾ ਕਿ ਕੁਰਸੀ ਤੇ ਮੇਰੀ ਬਣਦੀ ਹੈ ਬਈ।
ਹੂੰ ਹੂੰ
ਤੇ ਮਾਮਲਾ ਫਿਰ ਉੱਥੋਂ ਉਲਝਦਾ ਉਲਝਦਾ ਇੱਧਰ ਨੂੰ ਗਿਆ ਸੀਗਾ। ਤਾਂ ਹੁਣ ਜਿਹੜਾ ਇਹ ਆਰਡਰ ਮੀਡੀਆ 'ਚ ਛਪ ਰਿਹਾ, ਉਹਦੇ ਮੁਤਾਬਕ ਤੇ ਇਹੋ ਆ ਕਿ ਮੂਸੇ ਵਾਲੇ ਦੀ ਕੋਈ ਸਿੱਧੀ ਇਨਵੋਲਵਮੈਂਟ ਇਹਦੇ 'ਚ ਹੈ ਨਹੀਂ ਸੀਗੀ ਵੀ, ਯਾਨੀ ਹੁਣ ਜਿੰਨੇ ਵੀ ਉੱਥੇ ਰਿਕਾਰਡ ਤੇ ਆਏ ਹੋਣਗੇ ਤੱਥ ਜਾਂ ਸਾਰੀਆਂ ਚੀਜ਼ਾਂ, ਤਾਂ ਉਹਦੇ ਮੁਤਾਬਕ ਇਹ ਜੋ ਖਬਰ ਕਹਿ ਰਹੀ ਆ ਕਿ ਬਈ ਇਹ ਸਭ ਕੁਝ ਹੈ ਨਹੀਂ ਸੀਗਾ।
ਜੀ। ਹੂੰ ਜੀ। ਹੂੰ
ਪਰ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਆਪਾਂ ਅਕਸਰ ਦੇਖਦੇ ਹਾਂ ਕਿ ਇਧਰੋਂ ਦਾਅਵਾ ਕੀਤਾ ਜਾਂਦਾ ਲਾਰੈਂਸ ਗੈਂਗ ਵੱਲੋਂ ਕਿ ਅਸੀਂ ਬਦਲਾ ਲਿਆ, ਮਤਲਬ ਮੂਸੇ ਵਾਲੇ ਦੀ ਮੌਤ ਨੂੰ ਜਾਂ ਮਰਡਰ ਨੂੰ
ਜੀ। ਹੂੰ। ਬਿਲਕੁਲ, ਉਹ ਵਿੱਕੀ ਵਾਲੇ ਪਾਸੇ।
ਜਸਟੀਫਾਈਬਲ ਬਣਾਇਆ ਜਾਂਦਾ ਹੈ ਰਿਵੈਂਜ ਨਾਲ, ਬਦਲੇ ਨਾਲ, ਕਿ ਅਸੀਂ ਬਦਲਾ ਲਿਆ।
ਜੀ ਜੀ। ਹੂੰ। ਜੀ, ਜਦ ਕਿ ਇੱਧਰ ਨਾ ਹੀ ਆ।
ਪਰ ਜੋ ਜਾਂਚ ਪੁਲਿਸ ਨੇ ਕੀਤੀ ਆ ਜਾਂ ਜੋ ਉੱਥੇ ਕੋਰਟ ਦੇ ਵਿੱਚ ਆਇਆ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਕਹਿ ਲਓ ਕਿ ਸਿੱਧੂ ਮੂਸੇਵਾਲਾ ਕਿਸੇ ਸਾਜ਼ਿਸ਼ ਦੇ ਵਿੱਚ ਸ਼ਾਮਲ ਨਹੀਂ ਪਾਇਆ ਗਿਆ।
ਹੂੰ। ਜੀ। ਹੂੰ ਹੂੰ।
ਹਾਂ, ਸ਼ਗਨਪ੍ਰੀਤ ਤੇ ਕਾਫੀ ਜ਼ਿਆਦਾ ਜੱਜ ਦੀ ਸੂਈ ਜਿਹੜੀ ਆ ਸਖਤ ਰਹੀ ਆ ਕਿ ਇਸ ਬੰਦੇ ਨੂੰ ਤੁਸੀਂ ਕਿਉਂ ਨਹੀਂ ਲੱਭਿਆ।
ਅਟਕੀ ਹੋਈ ਆ, ਬਿਲਕੁਲ ਬਿਲਕੁਲ।
ਸੋ ਸਾਰੀ ਕਾਰਵਾਈ ਉਹਦੇ ਖਿਲਾਫ ਜਿਹੜੀ ਆ ਸ਼ੁਰੂ ਹੋਈ ਹੈ ਜੀ।
ਹੂੰ। ਜੀ ਜੀ।